ਬਸ ਦੇ ਵਿੱਚ ਤੁਸੀਂ ਨੱਕ ਸੌਣ ਲੱਗੇ ਕੇਰੇ ਸਿਰ 'ਤੇ ਬੈਜਵੇ ਥੋਕਣ ਲੱਗੇ ਕੇਰੇ ਸਿਰ 'ਤੇ ਬੈਜਵੇ ਜਿਹੜੇ ਕੋ ਸਿਆਣਿਆਂ ਨੂੰ ਅਪਰੀਸ਼ੀਏਟ ਕਰਨਗੇ ਤੇ ਜਿਹੜੇ ਸਿਆਣੇ ਅਪਰੀਸ਼ੀਏਟ ਕਰਨਗੇ ਉਹਨਾਂ ਨੂੰ ਵਧਾਈ ਆ ਜਿਹੜੇ ਨਹੀਂ ਕਰਨਗੇ ਉਹਨਾਂ ਨੂੰ ਫਿੜੇ ਮੋੜ ਸੱਤੇ ਵੀ ਨੀਂਦੋ ਖੇਡਣ ਲਈ ਕੋਈ ਤਾਨ ਲਗਾਇਆ ਜਾ ਸਕਦਾ ਜੋ ਜਾਣ ਕੇ ਮਤਲਾ ਹੋ ਜਾਵੇ ਉਹਨੂੰ ਚੁਸਤ ਤਕੰਨਾ ਕੌਣ ਕਰੇ ਮਮੂਲੀ ਹੜਮ ਨੂੰ ਰੋਕਣ ਲਈ ਬੱਟ ਬੰਨਾ ਕੀਤਾ ਜਾ ਸਕਦਾ ਜਿੱਧਰ ਨੂੰ ਸਾਗਰ ਉਲਟ ਜਾਵੇ ਉਧਰ ਬੱਟ ਬੰਨਾ ਕੌਣ ਕਰੇ ਉਦਮ ਨਾਲ ਵੀ ਦੇ ਤਾਂ ਕੁਝ ਮਿਲਦਾ ਏ ਉਹ ਮੂਰੇ ਪੈਸੇ ਮੁਰਦੇ ਦੇ ਭਲਾ ਕੀਰ ਦਾ ਛੰਨਾ ਕੌਣ ਕਰੇ ਜਿਸ ਦੇਸ਼ ਮਾੜੀ ਕਿਸਮ ਨੂੰ ਟੁੱਕ ਮਹਿੰਗਾ ਸਸਤੀ ਮੌਤ ਹੋਵੇ ਉਸ ਦੇਸ਼ ਚ ਕੋਮਲ ਜੀਣੇ ਦੀ ਦੱਸੋ ਫੇਰ ਤਮੰਨਾ ਦੋਸਤੋ ਜਿਹੜੀ ਅੱਜ ਮੈਂ ਤੁਹਾਨੂੰ ਸੁਵਿਧਾ ਦਿਖਾਉਣ ਲੱਗਾ ਇਹ ਸਿਰਫ ਤੇ ਸਿਰਫ ਪੰਜਾਬ ਵਿੱਚ ਮੌਜੂਦ ਆ ਤੇ ਇਹ ਸੁਵਿਧਾ ਤੋਂ ਆਪਣੇ ਜਿਹੜੇ ਬਾਹਰਲੇ ਮੁਲਕਾਂ ਵਿੱਚ ਭਰਾ ਰਹਿੰਦੇ ਉਹ ਬੜੇ ਬਾਂਝੇ ਆ ਉਹ ਤਰਸਦੇ ਪੈਸੇ ਸੁਵਿਧਾ ਦੇ ਲਈ ਸੋ ਤੁਹਾਨੂੰ ਅੱਜ ਦਿਖਾਉਣ ਲੱਗੇ ਆ ਵੀ ਆਹ ਦੇਖ ਲਓ ਤੁਸੀਂ ਰੋਡ ਦੇ ਉੱਤੇ ਕਿੱਦਾਂ ਮਤਲਬ ਮੋਟਰਸਾਈਕਲ ਲਾਈ ਜਾਂਦੇ ਆ ਤੇ ਉਧਰ ਦੇਖ ਲੋ ਕਿਦਾਂ ਲੱਗੇ ਆ ਇਹ ਮਤਲਬ ਸੁਵਿਧਾ ਜਿਹੜੀ ਸਿਰਫ ਤੇ ਸਿਰਫ ਤੁਹਾਨੂੰ ਇੱਥੇ ਪੰਜਾਬ ਵਿੱਚ ਹੀ ਮਿਲੂਗੀ ਇਹ ਸੁਵਿਧਾ ਤੁਹਾਨੂੰ ਬਾਹਰਲੇ ਮੁਲਕਾਂ ਦੇ ਜਿਹੜੇ ਆਪਣੇ ਵੀਰ ਆ ਇਹ ਸੁਵਿਧਾ ਤੋਂ ਵਾਂਝੇ ਆ ਤੇ ਅਸੀਂ ਬਾਲੀਆਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਵੇ ਇਹ ਸੁਵਿਧਾ ਉਹਨਾਂ ਨੂੰ ਵੀ ਦਿੱਤੀ ਜਾਵੇ ਕਿਉਂਕਿ ਇਹ ਸੁਵਿਧਾ ਸਾਡੇ ਇੱਥੇ ਪੰਜਾਬ ਵਿੱਚ ਮੌਜੂਦ ਹੈ ਅਸੀਂ ਰੋਜ਼ ਦੇਖਦੇ ਹਾਂ ਜਿੱਥੇ ਮਰਜ਼ੀ ਆਪਾਂ ਮੋਟਰਸਾਈਕਲ ਲਾ ਦਨੇ ਆ ਗੱਡੀ ਲਾ ਦਨੇ ਆ ਹੁਣ ਸਾਡੇ ਪਤਵੰਤੇ ਸੱਜਣ ਇੱਥੇ ਖੜੇ ਉਹਨਾਂ ਨਾਲ ਗੱਲਬਾਤ ਕਰਨਗੇ ਸਤਿ ਸ਼੍ਰੀ ਅਕਾਲ ਸਰਦਾਰ ਜੀ ਸਰਦਾਰ ਜੀ ਤੇ ਸਰਦਾਰ ਜੀ ਕੀ ਕਹਿਣਾ ਚਾਹੁੰਦੇ ਆ ਤੁਸੀਂ ਮਰਵਾ ਜਿੱਦਾਂ ਮਤਲਬ ਮੋਟਰਸਾਈਕਲ ਜਿੱਥੇ ਮਰਜ਼ੀ ਲਾ ਦਿੰਦੇ ਇਹ ਕੀ ਮਤਲਬ ਇਹ ਸੁਵਿਧਾ ਬਾਹਰਲੇ ਮੁਲਕਾਂ 'ਚ ਹੈਗੀ ਆ ਕਿ ਨਹੀਂ ਮੈਂ ਤੁਹਾਡਾ ਪ੍ਰਸ਼ੰਸਾ ਬਹੁਤ ਵਧੀਆ ਮੈਂ ਸਰਕਾਰ ਨੂੰ ਦਿਲੋਂ ਰੀਅਲੀ ਉਹਦਾ ਬੜਾ ਨੁਕਸਾਨ ਹੋਇਆ ਉਹ ਜੋ ਨਸ਼ੇ ਨੇ ਲੈ ਲਈ ਕੁਝ ਬਾਹਰਲੇ ਮੋਰਖਾਂ ਲੈ ਲਈ ਤੇ ਅੱਗੇ ਇੱਕ ਬੁੜੀਆਂ ਬੋਲੀ ਪਾਉਂਦੀਆਂ ਨੇ ਅਸੀਂ ਦੋ ਪਤਲ ਦੇ ਕੁੰਡੇ ਦੋ ਲੋਹੇ ਦੇ ਕੁੰਡੇ ਨਹੀਂ ਕੈਨੇਡਾ ਚੰਦਰੀ ਲੈ ਗਈ ਸ਼ਾਂਟ ਕੇ ਮੁੰਡੇ ਕੈਨੇਡਾ ਅਮਰੀਕਾ ਜਾਣ ਦੀ ਹੋੜ ਸਾਡੀਆਂ ਕੁੜੀਆਂ ਵਿੱਚ ਵੀ ਲੱਗੀ ਆ ਮੁੰਡਿਆਂ ਵਿੱਚ ਵੀ ਲੱਗੀ ਆ ਤੇ ਉਹ ਮੈਂ ਕਹਿੰਦਾ ਵੀ ਆਦਤਾਂ ਇੰਡੀਆ ਤੋਂ ਸੁਧਾਰ ਕੇ ਜਾਣ ਇੱਕ ਤਾਂ ਬਿੱਲੇ ਸਰ ਉੱਠਣ ਦੀ ਆਦਤ ਪਾਉਣ ਤੇ ਦੂਜਾ ਨੰਬਰ ਗਿਆ ਵੀ ਆਪਣਾ ਹੱਥੀਂ ਰੋਟੀ ਪਾਣੀ ਬਣਾਉਣਾ ਸਿੱਖਣਾ ਚਾਹੀਏ ਕੁੜੀਆਂ ਚਾਹੀਏ ਮੁੰਡੇ ਆ ਬਈਆਂ ਰੋਟੀਆਂ ਖਾਣੀਆਂ ਸਿੱਖਣਾਂ ਤੇ ਜਿਹੜਾ ਆਪਣਾ ਕੰਮ ਆਪ ਕਰਨਾ ਸਿੱਖਣ ਤੇ ਗੱਡੀ ਪਾਰਕ ਲਾਉਣ ਦਾ ਸਭ ਤੋਂ ਪਹਿਲਾਂ ਇਹ ਮਨ ਬਣਾਉਣ ਵੀ ਜਿੱਦਾਂ ਇੱਥੇ ਜਮਸ਼ੇਰ ਅੱਡੇ ਦੇ ਵਿੱਚ ਇਹ ਰੇੜੀਆਂ ਵਾਲੇ ਦਾ ਕਸੂਰ ਨਹੀਂਗਾ ਇਹਦਾ ਮੋਟਰਸਾਈਕਲ ਇਹਨੂੰ ਕੈਮਰਾ ਮਾਰੋ ਉਹ ਮੁੰਡਾ ਦੇਖੋ ਉਹ ਕਲਫੀ ਖਾ ਰਿਹਾ ਇਹ ਸਹੂਲਤ ਮਰਾ ਭਾਈ ਇਹ ਸਹੂਲਤ ਤੁਹਾਨੂੰ ਅਮਰੀਕਾ ਕੈਨੇਡਾ ਸ਼ੇਰੀਆ ਨਿਊਜ਼ੀਲੈਂਡ ਕਿਸੇ ਮੁਲਕ ਜਿੱਨੇ ਮਿਲੂਗੀ ਇਹ ਸਿਰਫ ਇੰਡੀਆ ਪੰਜਾਬ ਦੇ ਵਿੱਚ ਤੁਹਾਨੂੰ ਇਹ ਸਹੂਲਤ ਇੰਡੀਆ ਦੀਆਂ ਸਾਰੀਆਂ 29 ਸਟੇਟਾਂ ਚ ਤੁਹਾਨੂੰ ਇਹ ਸਹੂਲਤ ਪਿੰਡਾਂ ਦੇ ਸ਼ਹਿਰੀ ਇਲਾਕਿਆਂ ਦੇ ਵਿੱਚ ਆਮ ਦੇਖਣ ਨੂੰ ਮਿਲੂਗੀ ਆਹ ਦੇਖੋ ਕੁਰਸੀਆਂ ਬੈਣ ਵਾਸਤੇ ਬਣੀਆ ਉੱਥੇ ਕੈਮਰਾ ਮਾਰੋ ਉੱਥੇ ਮੋਟਰਸਾਈਕਲ ਖੜਾ ਹਾਂਜੀ ਇਹ ਸਹੂਲਤਾਂ ਤੁਹਾਨੂੰ ਬਾਹਰਲੇ ਮਲਖਾਂ 'ਚ ਨਹੀਂ ਮਿਲਣਗੀਆਂ ਇਹ ਸਹੂਲਤਾਂ ਤੁਹਾਨੂੰ ਕੇਵਲ ਇੰਡੀਆ ਪੰਜਾਬ ਦੇ ਵਿੱਚ ਮਿਲਣਗੀਆਂ ਪਿੰਡਾਂ ਸ਼ਹਿਰਾਂ ਕਸਬਿਆਂ 'ਚ ਮਿਲਣਗੀਆਂ ਤੇ ਇਹ ਬਿਸ਼ੱਕ ਇੱਕ ਤਰ੍ਹਾਂ بڑا ਵਧੀਆ ਉਪਰਾਲਾ ਹੈ ਬਲੌਗ ਪਾਉਣ ਦਾ ਜਾਂ ਵੀਡੀਓ ਪਾਉਣ ਦਾ ਇਹ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ ਪਬਲਿਕ ਦਾ ਫਿਰ ਬਾਅਦ 'ਚ ਪ੍ਰਸ਼ਾਸਨ ਨੂੰ ਅਸੀਂ ਦੋਸ਼ੀ ਦੋ ਠਾ ਰਹੋਨੇ ਆ ਜਮਸ਼ੇਰ ਖਾਸ ਕੀ ਹੋਰ ਲੋਕ ਵੀ ਜਿਹੜੇ ਉਹ ਅਅਰ ਨਹੀਂਗੇ ਹੈਗੇ ਇਸ ਮਾਮਲੇ ਦੇ ਵਿੱਚ ਜਿਹੜਾ ਅਵੇਅਰਨੈਸ ਦੀ ਗੱਲ ਕਰਦਾ ਕਈ ਟਿੱੱਚੇ ਲੋਕ ਮੈਂ ਉਹਨਾਂ ਨੂੰ ਕਿੱਥੇ ਲੱਭ ਜਿਸਤੇਮਾਲ ਕਰੂੰਗਾ ਉਹ ਚੰਗੀ ਗੱਲ ਕਰਨ ਵਾਲੇ ਨੂੰ ਮਜ਼ਾਕ ਕੀਆ ਮਜ਼ਾਕ ਦਾ ਪਾਤਰ ਬਣਾ ਕੇ ਪਿੱਠ ਪਿਛੇ ਕਈ ਟੁੱਟੀਆਂ ਭਜੀਆਂ ਗੱਲਾਂ ਕਰਦੇ ਆ ਜਦ ਕਿ ਸੀਰੀਅਸਲੀ ਸਾਡੇ ਪਿੰਡ ਵਿੱਚ ਤਿੰਨ ਮੋਤਾਂ ਤਿੰਨ ਕੁੜੀਆਂ ਦੀਆਂ ਹੋ ਚੁਕੀਆਂ ਰੈੱਡ ਰੋਜ਼ ਵਾਲਾਂ ਦੀ ਲੜਕੀ ਦੀ ਡੈਥ ਹੋ ਚੁਕੀ ਆ 80 ਟੀਵੀ ਸੈਂਟਰ ਵਾਲੇ ਦੀ ਲੜਕੀ ਦੀ ਡੈਥ ਹੋ ਚੁਕੀ ਆ ਸੇਖੋ ਪਰਿਵਾਰ ਦੀ ਲੜਕੀ ਦੀ ਡੈਥ ਹੋ ਚੁਕੀ ਆ ਮਤਲਬ ਆਹ ਟ੍ਰੈਫਿਕ ਦੇ ਕਾਰਨ ਸਾਡੀਆਂ ਗਲਤੀਆਂ ਕਰ ਟ੍ਰੈਫਿਕ ਦੇ ਕਰਕੇ ਸਾਡੇ ਲੋਕਾਂ ਦੀਆਂ ਗਲਤੀਆਂ ਕਰਕੇ ਤੇ ਆ ਜਿਹੜੇ ਮੋਟਰਸਾਈਕਲ ਖੜਦੇ ਆ ਪਿੰਡਾਂ ਦੇ ਲੋਕ ਪੜ੍ਹੇ ਲਿਖੇ ਚਾਹੇ ਹਨ ਪੜ੍ਹ ਕੇ ਬੁਜੁਰਗ ਕਸਬੇ ਦੇ ਲੋਕ ਜਿਹੜੇ ਆ ਜਾਂ ਪੜ੍ਹੇ ਲਿਖੇ ਲੋਕ ਵੀ ਆ ਉਹ ਗੱਡੀ ਇੱਦਾਂ ਲਾਉਂਦੇ ਆ ਕਿ ਲਓ ਜੀ ਮੈਂ ਆਇਆ 2 ਮਿੰਟ ਲਓ ਜੀ ਇਹ 2 ਮਿੰਟ ਦੀ ਸਹੂਲਤ ਤੁਹਾਨੂੰ ਅਮਰੀਕਾ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਦੁਨੀਆ ਦੇ ਇੰਗਲੈਂਡ ਬਾਹਰਲੇ ਮੁਲਕਾਂ ਦੇ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ ਉਹ ਪਹਿਲਾਂ ਕਹਿੰਦੇ ਗੱਡੀ ਪ੍ਰੋਪਰ ਪਾਰਕ ਕਰੋ ਤੇ ਤੁਸੀਂ ਫੇਰ ਮਾਲ ਦੇ ਵਿੱਚ ਜਾ ਕੇ ਸ਼ੋਪਿੰਗ ਕਰਨ ਜਾਓ ਤੇ ਆ ਜਿੱਦਾਂ ਹੁਣ ਕੋ ਖੜ ਗਿਆ ਮੋਟਰਸਾਈਕਲ ਇੱਥੇ ਲਾ ਦਿੱਤਾ ਹਾਂਜੀ ਤੇ ਕੋਈ ਗੋਲਕ ਪੈੰਦ ਰ ਖਾਣਾ ਹੋਣਾ ਕੋਈ ਮਾੜੀ ਗੱਲ ਨਹੀਂ ਇਹਨਾਂ ਦਾ ਰੁਜ਼ਗਾਰ ਆ ਬਹੁਤ ਵਧੀਆ ਚੱਲਦਾ ਰਹੇ ਜੇ ਸਰਕਾਰਾਂ ਨੌਕਰੀ ਨਹੀਂ ਦੇ ਲੋਕ ਆਪਣੇ ਸਵੈ ਰੁਜ਼ਗਾਰ ਕਰਦੇ ਆ ਇਹ ਇੱਕ ਬੜੀ ਚੰਗੀ ਗੱਲ ਤੇ ਆ ਪਰ ਜਿਹੜੇ ਪਿੰਡਾਂ ਸ਼ਹਿਰਾਂ ਦੇ ਲੋਕ ਆਪਣੇ ਆਪ ਨੂੰ ਸੋਹ ਪੜ੍ਹੇ ਲਿਖੇ ਤੇ ਸਿਆਣੇ ਘੋਣ ਵਾਲੇ ਉਹਨਾਂ ਦੀ ਸਿਆਣਪ ਉਹਨਾਂ ਦੇ ਥੁੱਕਣ ਤੋਂ ਉਹਨਾਂ ਦੇ ਨੱਕ ਸੁਣਣ ਤੋਂ ਉਹਨਾਂ ਦੇ ਪਿਸ਼ਾਬ ਕਰਨ ਦੇ ਤਰੀਕੇ ਤੋਂ ਉਹਨਾਂ ਦੇ ਮੋਟਰਸਾਈਕਲ ਖੜਾ ਕਰਨ ਦੇ ਤਰੀਕੇ ਤੋਂ ਉਹਨਾਂ ਦੇ ਕਾਰ ਖੜੀ ਕਰਨ ਦੇ ਤਰੀਕੇ ਤੋਂ ਉਹਦੀ ਸਿਆਣਪ ਤਾਂ ਲੱਗ ਜਣੀ ਲੋਕਾਂ ਨੂੰ ਰੱਬ ਨੇ ਗੱਡੀਆਂ ਤਾਂ ਬਹੁਤ ਦਿੱਤੀਆਂ ਪਰ ਗੱਡੀ ਪਾਰਕ ਕਰਨ ਦੀ ਹਜੇ ਤੱਕ ਅਕਲ ਨਹੀਂ ਦਿੱਤੀ ਨਹੀਂ ਇਹ ਅਕਲ ਬਾਹਰ ਜਾ ਕੇ ਆਪਾਂ ਨੂੰ ਕਿੱਦਾਂ ਆ ਜਾਂਦੀ ਉਹ ਡਰ ਕੀ ਡਰਿਆ ਵੀ ਜਿਹੜੇ ਜੁਰਮਾਨੇ ਦਾ ਡਰ ਪਰ ਉਹ ਵੀ ਟਿਕਟ ਦਿੰਦੇ ਉਹ ਟਿਕਟ ਉਹਥੇ ਕਿਸੇ ਐਮਐਲਏ ਦਾ ਕਿਸੇ ਮინისტრ ਦਾ ਫੋਨ ਨਹੀਂ ਆਉਂਦਾ ਹਾਂਜੀ ਕੋਈ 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 ਆਈਜੀ ਦਾ ਪੁੱਤ ਹੋਵੇ ਕੋਈ ਪ੍ਰਧਾਨ ਮੰਤਰੀ ਦਾ ਪੁੱਤ ਹੋਵੇ ਤਾਂ ਕੋਰੇ ਜਿਹੜੇ ਪੁਲਿਸ ਅਫਸਰਾਂ ਕਹਿੰਦੇ ਸੌਰੀ ਮੈਨ ਆਈ ਕਾਂਟ ਡੂ ਸਮਥਿੰਗ ਸੌਰੀ ਮੈਨ ਪਲੀਜ਼ ਉਹ ਮੈਂ ਕੁਝ ਨਹੀਂ ਕਰ ਸਕਦਾ ਹਾਂ ਉਸ ਸਪੀਕਰ ਲਾ ਕੇ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮੁੜ ਕੇ ਜਰਮਾਨੇ ਦਾ ਡੰਡਾ ਸਭ ਤੋਂ ਵੱਡਾ ਨਹੀਂ ਕਈ ਬੱਲੇ ਮੈਂ ਇਹ ਵੀ ਸੁਣਨ ਵਿੱਚ ਆਇਆ ਕਹਿੰਦੇ ਉੱਥੇ ਜਦੋਂ ਰੈੱਡ ਲਾਈਟ ਆਪਾਂ ਜੇ ਜੰਪ ਕਰ ਜਾਈਏ ਨਾ ਉਹ ਅਗਲੇ ਨੂੰ ਪਤਾ ਵੀ ਨਹੀਂ ਹੁੰਦਾ ਮੈਂ ਕਿਹੜੀ ਤਰੀਕ ਨੂੰ ਕਦੋਂ ਕਰਕੇ ਗਿਆ ਜਦੋਂ ਘਰੇ ਟੈਗ ਟੋਂਦੀ ਉਦੋਂ ਪਤਾ ਲੱਗ ਜਾਂਦਾ ਵੀ ਆਹ ਵੀ ਇੱਥੇ ਮੈਂ ਗਲਤੀ ਕੀਤੀ ਜੀ ਉਹ ਗਲਤੀ ਤੁਹਾਨੂੰ ਮਹੀਨੇ ਬਾਅਦ ਵੀ ਚੇਤਾ ਕਰਾ ਦਿੰਦੇ ਮੈਂ ਕਹਾਂ ਜੀ ਉਹ ਜਿਹੜੀ ਲਾਈਟ ਹੈ ਨਾ ਉਹ ਅਮਰੀਕਾ ਵਿੱਚ ਰਡਾਰ ਚੱਲਦੇ ਆ 75 ਮੀਲ ਦੀ ਸਪੀਡ ਇੰਡੀਆ ਦੇ 120 ਕਿਲੋਮੀਟਰ ਬਣਦੇ ਆ ਦੇਖੋ ਹੁਣ ਆ 4x ਆਪਣੇ ਖੜੇ ਤੇ ਆਪਾਂ ਵੀਡੀਓ ਬਣਾ ਰਹੇ ਆ ਉਹਨੂੰ ਪਤਾ ਨਹੀਂ ਵੀ ਅਸੀਂ ਕਿਸ ਬਿਛੇ ਦੀ ਗ ਜੇ ਇਹੀ ਬੰਦੇ ਨੇ ਅਮਰੀਕਾ ਕੈਨੇਡਾ ਇੰਗਲੈਂਡ ਦੇ ਵਿੱਚ ਜਾਂ ਐਡਰੈਸ ਜਾਂ ਟਿਕਾਣਾ ਲੱਭਣਾ ਹੁੰਦਾ ਦੁਕਾਨ ਲੱਭਣੀ ਹੁੰਦੀ ਉਹਨੇ ਪ੍ਰੋਪਰ ਗੱਡੀ ਸਾਈਡ ਤੇ ਪਾਰਕ ਲਾ ਇੱਕ ਗੁਜਰਾਤ ਤੋਂ ਆਇਆ ਨਾਲੇ ਗੁਜਰਾਤ ਪੜੀ ਲਿਖੀ ਸਟੇਟ ਆ ਆ ਦੇਖੋ ਹੁਣ ਮੇਰੀ ਗੱਲ ਸ਼ਾਇਦ ਉਹਨੇ ਸੁਣ ਲਈ ਆ ਉਹ ਗੱਡੀ ਸਾਈਡ ਤੇ ਲਾਉਣ ਚਲੇ ਗਿਆ ਠੀਕ ਹੈ ਹਾਂ ਪੜ੍ਹੇ ਲਿਖੇ ਬੰਦੇ ਦਾ ਅਨਪੜ੍ਹੇ ਬੰਦੇ ਦਾ ਫਰਕ ਹੈ ਮਤਲਬ ਸਾਨੂੰ ਮੜਾ ਹਲੂਨਾ ਦੇਣ ਦੀ ਲੋੜ ਹੈ ਸਰਕਾਰਾਂ ਨੂੰ ਇਸ ਚੀਜ਼ ਤੇ ਕੰਮ ਕਰਨ ਦੀ ਲੋੜ ਹੈ ਸਰਕਾਰਾਂ ਕੰਮ ਕਰ ਰਹੀਆਂ ਪਬਲਿਕ ਵੀ ਜ਼ਿੰਮੇਵਾਰ ਹੈ ਜ਼ਿੰਮੇਵਾਰ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਪਬਲਿਕ ਹੈ ਸਰਕਾਰਾਂ ਬਹੁਤ ਐਫਰਟ ਲਾਉਂਦੀਆਂ ਸਰਕਾਰਾਂ ਬਹੁਤ ਕਰ ਰਹੀਆਂ ਆਹੋ ਕਿਤੇ ਮੁੱਖ ਮੰਤਰੀ ਨੇ ਆਪਣੇ ਮਗਰ ਮਗਰ ਕੋਰੇ ਫਿਰਨਾ ਵੀ ਮੋਟਰਸਾਈਕਲ ਇੱਥੇ ਲਾਓ ਵੀ ਮੋਦੀ ਨੇ ਜਾ ਕੇ ਐਮਐਲਏ ਨੇ ਜਾਂ ਕਿਸੇ ਪੁਲਿਸ ਵਾਲੇ ਨੇ ਐਵਰੀ ਟਾਈਮ ਖੜੋ ਆਣੇ ਤੇ ਕੋਈ ਰਾਕੀ ਕਰਨੀ ਆ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਆਪ ਲੈਣੀ ਚਾਹੀਦੀ ਇੱਕ ਜ਼ਿੰਮੇਵਾਰ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਆਪ ਸੰਭਲਣੀ ਚਾਹੀਦੀ ਆ ਤੇ ਬੱਸ ਦੇ ਵਿੱਚ ਤੁਸੀਂ ਨੱਕ ਸੌਣ ਲੱਗੇ ਕੇਰੇ ਸਿਰ 'ਤੇ ਬੈਜੇ ਤੋਕਣ ਲੱਗੇ ਕੇਰੇ ਸਿਰ 'ਤੇ ਬੈਜੇ ਹਾਂਜੀ ਤੁਸੀਂ ਪਿਸ਼ਾਬ ਕਰਦੇ ਹੋ ਤੁਸੀਂ ਦੇਖੋ ਕਿੱਥੇ ਕਰਨਾ ਆ ਇਹ ਇੱਕ ਪਬਲਿਕ ਪਲੇਸ ਤੇ ਅਸੀਂ ਕਿਦਾਂ ਬਿਤਰਨਾ ਆ ਇਹ ਸਾਡੀਆਂ ਇੱਕ ਜ਼ਿੰਮੇਵਾਰ ਸ਼ਹਿਰੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਪਬਲਿਕ ਵਿੱਚ ਕਿਦਾਂ ਬਿਤਰਨਾ ਨਹੀਂ ਆਪਣਾ ਤੇ ਚਲੋ ਫਰਜ਼ ਬਣਦਾ ਜਗਾਉਣਾ ਆਪਣੇ ਕੋ ਇੱਕ ਮਾਧਿਅਮ ਆਪਾਂ ਉਹਦੇ ਰਹੀਂ ਲੋਕਾਂ ਨੂੰ ਜਗਾ ਰਹੇ ਤੁਹਾਨੂੰ ਕੀ ਲੱਗਦਾ ਆਪਣੀ ਵੀਡੀਓ ਸੁਣ ਕੇ ਲੋਕ 2-4% ਅਸਰ ਕਰਨਗੇ ਕੋਸ਼ਿਸ਼ ਕੋਸ਼ਿਸ਼ ਤਿੰਨੋਂ ਮੈਨੂੰ ਗਾਲਾਂ ਕੱਢਣਗੇ ਕਹਣਗੇ ਬਹੁਤ ਸਿਆਣੇ ਬਣਦੇ ਆ ਕਿਹਨੇ ਪਰ ਇਹ ਉਹਨਾਂ ਦੀ ਉਹ ਇਹ ਉਹਨਾਂ ਦੀ ਉਹਨਾਂ ਦੀ ਬਿਮਾਰ ਮਾਨਸਿਕਤਾ ਆ ਪਰ ਜਿਹੜੇ ਕੋ ਸਿਆਣਿਆਂ ਨੂੰ ਅਪਰੀਸ਼ੀਏਟ ਕਰਨਗੇ ਤੇ ਜਿਹੜੇ ਸਿਆਣੇ ਅਪਰੀਸ਼ੀਏਟ ਕਰਨਗੇ ਉਹਨਾਂ ਨੂੰ ਵਧਾਈ ਆ ਜਿਹੜੇ ਨਹੀਂ ਕਰਨਗੇ ਉਹਨਾਂ ਨੂੰ ਫਿੜੇ ਮੂੰਹ ਆ ਨਹੀਂ ਚਲੋ ਉਹਨਾਂ ਦਾ ਵੀ ਧੰਨਵਾਦ ਕਰਾਂ ਫਿੜੇ ਮੂੰਹ ਆ ਉਹਨਾਂ ਨੂੰ ਮੇਰੇ ਵੱਲੋਂ ਨਹੀਂ ਇਹ ਬਹੁਤ ਸਿਆਣੀ ਗੱਲ ਆ ਕਿਉਂਕਿ ਐਕਸੀਡੈਂਟ ਤਾਂ ਆ ਹੀ ਹੁੰਦੇ ਆਪਾਂ ਨਾ ਕਾਲੀ ਕਰਦੇ ਆਂ ਤੇ ਮੋਟਰਸਾਈਕਲ ਟੀਡਾ ਮੇਡਾ ਲਾ ਕੇ ਨਾ ਟ੍ਰੈਫਿਕ ਦੇ ਵਿੱਚ ਆਪਣੇ ਮਾਨਯੋਗ ਕਮਿਸ਼ਨਰ ਡਾ ਪਹਿਲਾਂ ਵੈਸੇ ਤਾਂ ਮਾਨਯੋਗ ਡੀਸੀ ਸਾਹਿਬ ਦੇ ਵੀ ਆਰਡਰ ਆ ਆਪਣਾ ਜਿਹੜਾ ਜੰਦਰ ਦਾ ਪੰਜਾਬ ਜ਼ਿਲ੍ਹਾ ਆ ਨਾ ਪੰਜਾਬ ਦਾ ਜੰਦਰ ਜ਼ਿਲ੍ਹਾ ਆ ਇੱਥੇ ਤੁਸੀਂ ਸੜਕਾਂ ਤੇ ਪਸ਼ੂ ਨਹੀਂ ਲੈ ਕੇ ਆ ਸਕਦੇ ਖੁੱਲੇ ਦੇ ਵਿੱਚ ਠੀਕ ਨਹੀਂ ਇੱਕ ਆਤਾਜਤਾ ਦੀ ਆਰਡਰ ਜਾਰੂ ਹੋਇਆ ਸਤੰਬਰ ਤੱਕ ਜਿਹਦੇ ਵਿੱਚ ਜਿਹਨਾਂ ਆ ਟੋਪ ਦੀ ਸੜਕ ਤਾਂ ਸਰਕਾਰ ਬਣਾ ਕੇ ਦਿੰਦੀ ਆ ਇਹਨੂੰ ਸਾਹਮਣਾ ਪਬਲਿਕ ਨੇ ਆ ਜੇ ਗੋਹਾ ਪਰੋਂ ਮੋਟਰਸਾਈਕਲ ਤਲਕ ਸਕਦਾ ਆ ਇਕੱਲੇ ਜੱਟ ਨਹੀਂ ਸੜਕ ਵਰਤਦੇ ਇੱਕ ਜ਼ਿੰਮੇਵਾਰ ਨਹੀਂ ਵਰਤਦੇ ਸਾਰੇ ਭਾਈ ਜਾਰੇ ਵਰਤਦੇ ਆ ਬਾਈਕ ਤੋਂ ਕੋਈ ਡਗਾ ਕਿਸੇ ਲੱਤ ਉੱਡ ਗਈ ਜਲੇ ਸੱਟ ਲੱਗ ਗਈ ਤਾਂ ਅਗਲਾ ਤੇ ਲੰਮਾ ਪੈ ਗਿਆ ਬਸ ਅਗਲਾ ਦਿਨਾਂ ਤੇ ਲੰਮਾ ਪੈ ਗਿਆ ਕੰਮ ਅੱਜ ਕੱਲ ਖਰਚੇ ਅੱਗੇ ਜ਼ਿਆਦੇ ਆ ਤਾਂ ਆਮਦਨੀਆਂ ਘਟਿਆ ਇਹ ਲੋਕਾਂ ਨੂੰ ਇੱਕ ਜਿਲ੍ਹੇ ਜਗਾਉਣ ਦਾ ਅਪਰਾਲਾ ਸੀ ਹੁਣ ਮੈਂ ਅੱਗੇ ਚੱਲਦਾ ਸਾਡੇ ਕੋ ਭਾਜੀ ਖੜੇ ਆ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪਿਛੇ ਮੈਂ ਕਹਿੰਦਾ ਇਹ ਟ੍ਰੈਫਿਕ ਦਾ ਕੰਟਰੋਲ ਹੋਣਾ ਚਾਹੀਦਾ ਹਾਂ ਜਰੂਰ ਬਈ ਸਹੀ ਗੱਲ ਹੈ ਸੱਤੇ ਵੀ ਨੀਂਦੋ ਖੇਡਣ ਲਈ ਕੋਈ ਤਾਨ ਲਗਾਇਆ ਜਾ ਸਕਦਾ ਜੋ ਜਾਣ ਕੇ ਮਤਲਾ ਹੋ ਜਾਵੇ ਉਹਨੂੰ ਚੁਸਤ ਤਕੰਨਾ ਕੌਣ ਕਰੇ ਮਮੂਲੀ ਹੜਮ ਨੂੰ ਰੋਕਣ ਲਈ ਬੱਟ ਬੰਨਾ ਕੀਤਾ ਜਾ ਸਕਦਾ ਜਿੱਧਰ ਨੂੰ ਸਾਗਰ ਉਲਟਦੇ ਉਹਧਰ ਬੱਟ ਬੰਨਾ ਕੌਣ ਕਰੇ ਉਦਮ ਨਾਲ ਬੀਜੇ ਤਾਂ ਕੁਝ ਮਿਲਦਾ ਏ ਮੂ ਮੂਰੇ ਪਏ ਹੈ ਮੁਰਦੇ ਦੇ ਭਲਾ ਖੀਰ ਦਾ ਛੰਨਾ ਕੌਣ ਕਰੇ ਜਿਸ ਦੇਸ਼ ਮਾੜੀ ਕਿਸਮ ਨੂੰ ਟੁੱਕ ਮਹਿੰਗਾ ਸਸਤੀ ਮੌਤ ਹੋਵੇ ਉਸ ਦੇਸ਼ ਚ ਕੋਮਲ ਜੀਣੇ ਦੀ ਦੱਸੋ ਫੇਰ ਤਮੰਨਾ ਕੌਣ ਕਰੇ ਕੌਣ ਕਰੇ ਉਸ ਦੇਸ਼ ਚ ਯਾਰੋ ਜੀਣੇ ਦੀ ਦੱਸੋ ਫੇਰ ਤਮੰਨਾ ਕੌਣ ਕਰੇ ਬਹੁਤ ਸੋਹਣੇ ਸ਼ਬਦ ਜੱਟ ਐਂਡ ਤੇ ਗਏ ਆ ਸੋ ਦੋਸਤੋ ਅੱਕੇ ਵੀਡੀਓ ਲਈ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਸੀ ਸਟਾਰਟਿੰਗ ਵਿੱਚ ਅਸੀਂ ਜਰੂਰ ਕਿਹਾ ਸੀ ਵੀ ਬਾਹਰਲੇ ਮੌਲਕੇ ਇਸ ਵਿਸ਼ੇ ਤੋਂ ਬੰਜੇ ਆ ਮੈਂ ਚਾਹੁੰਦਾ ਜਾਂ ਤਾਂ ਉਹਨਾਂ ਨੂੰ ਵੀ ਇਹ ਸੁਵਿਧਾ ਸੁਵਿਧਾ ਦੇ ਤੋ ਨਹੀਂ ਇਸ ਸਹੂਲਤ ਤੋਂ ਇਸ ਸਹੂਲਤ ਤੋਂ ਇਸ ਸਹੂਲਤ ਤੋਂ ਬੰਜੇ ਆ ਜਾਂ ਤਾਂ ਇਹ ਸਹੂਲਤ ਉਹਨਾਂ ਨੂੰ ਵੀ ਦੇ ਦਿੱਤੀ ਜਾਵੇ ਸਾਡੇ ਤੋਂ ਉਹਨਾਂ ਦਾ ਰੁੱਖ ਦੇਖਿਆ ਨਹੀਂ ਜਾਂਦਾ ਵਿਚਾਰੇ ਕੰਟੈਕਟ ਮੈਦਿਆ ਜਾਂ ਸਾਡੇ ਮੌਲਕੇ ਦੇ ਕੋਲ ਖੋਲ ਹੀ ਜਾਵੇ ਹਾਂ ਜੇ ਸਾਡੇ ਕੋਲ ਇਹ ਸਹੂਲਤ ਖੋਲ ਹੀ ਜਾਵੇ ਮਤਲਬ ਪੂਰੀ ਦੁਨੀਆ 'ਚ ਇਹ ਕਾਨੂੰਨ ਜਿਹੜਾ ਬਰਾਬਰ ਹੋਣਾ ਚਾਹੀਦਾ ਆ ਸੋ ਅਸੀਂ ਇਹ ਗੱਲਾਂ ਬਾਤਾਂ ਕਰਦੇ ਸੀ ਸਾਰੇ ਇਹਨੇ ਕੱਤੇ ਹੋਏ ਸੀ ਤੁਸੀਂ ਮੇਰੀ ਵੀਡੀਓ ਦੇਖੀ ਮੈਂ ਤੁਹਾਡਾ ਆਪਣਾ ਮੌਂਟੀ ਮਾਨ ਤੁਹਾਡੇ ਤੋਂ ਮੰਗਦਾ ਆ ਕਿ ਮੇਰੇ ਨਾਲ ਕੈਮਰਾਮੈਨ ਡੀਐਮ ਤੇ ਸਰਬਾਰਿੰਦਰਜੀਤ ਸਿੰਘ ਜੀ ਸ਼ੇਰਗੱਲ ਤੇ ਅਸੀਂ ਆਪਣਾ ਮੜਾ ਜੀ ਤੁਹਾਨੂੰ ਵੱਧ ਦਿਖਾ ਲਿਆ ਸੀਗਾ ਜੋ ਸਾਡੇ ਇੱਥੇ ਹੋ ਰਿਹਾ ਆ ਸੋ ਇੰਨੀ ਇੱਕ ਬੇਨਤੀਆਂ ਕਰਦਾ ਹੋਇ ਇਹ ਵੀ ਵੀਡੀਓ ਨੂੰ ਸ਼ੇਅਰ ਕਰੋ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਾਂ ਸਾਰਿਆਂ ਨੂੰ ਜਾਗਰੂਕ ਕਰ ਸਕੀਏ ਧੰਨਵਾਦ ਜੀ